ਹਾਂਜੀ, ਮੈਂ ਪ੍ਰਿੰਸੀਪਲ ਬਖੋਰਾ ਕਲਾਂ ਸੀਨੀਅਰ ਸੈਕੰਡਰੀ ਸਕੂਲ ਬਖੋਰਾ ਕਲਾਂ ਦੇ ਵਿੱਚ ਐਜ ਇੰਚਾਰਜ ਫਿਜ਼ੀਕਲ ਲੈਕਚਰਰ ਹਾਂ। ਸਰਦਾਰ ਹਰਭਗਵਾਨ ਸਿੰਘ ਪੰਜਾਬੀ ਮਾਸਟਰ ਗੁਰਨੇ ਕਲਾਂ ਅਤੇ ਸਤਵੰਤ ਸਿੰਘ ਆਲਮਪੁਰ, ਇੱਕ ਸਤਵੰਤ ਸਿੰਘ ਆਲਮਪੁਰ, ਮੇਘਰਾਜ ਚੋਟੀਆਂ ਅਤੇ ਵਿਨੋਦ ਕੁਮਾਰ ਮੁਣਕ ਕੰਪਿਊਟਰ ਟੀਚਰ ਨੇ। ਇਹਨਾਂ ਨੇ ਸਾਰਿਆਂ ਨੇ ਇਕੱਠੇ ਹੋ ਕੇ, ਇੱਕ ਬਲਬੀਰ ਸਿੰਘ ਲੌਂਗੋਵਾਲ ਪ੍ਰਧਾਨ ਹੈ ਡੀ ਟੀ ਐਫ ਦਾ, ਇਹਨਾਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਬਹੁਤ ਸਾਰੀਆਂ ਜਥੇਬੰਦੀਆਂ ਬੁਲਾਈਆਂ ਨੇ। ਜਥੇਬੰਦੀਆਂ ਬੁਲਾ ਕੇ ਉੱਥੇ ਮੇਰੀ ਬੇਇੱਜ਼ਤੀ ਕਰਾਈ, ਜਿਹੜੀ ਮੈਂ ਬਹੁਤ ਸਾਰੀਆਂ ਇਨਸਲਟ ਹੈ ਜਿਹੜੀ ਉਹ ਮਹਿਸੂਸ ਕਰ ਗਿਆ ਅਤੇ ਡਿਪਰੈਸ਼ਨ ਦੇ ਵਿੱਚ ਚਲਾ ਗਿਆ। ਇਹਨਾਂ ਨੇ ਉਹ ਤੋਂ ਬਾਅਦ ਵੀ ਮੇਰੇ ਨਾਲ ਪੰਗੇ ਲੈਣੇ ਸ਼ੁਰੂ ਕਰਤੇ ਅਤੇ ਜੇ ਕੱਲ੍ਹ ਨੂੰ ਮੈਨੂੰ ਕੁਛ ਹੁੰਦਾ, ਇਹ ਸਾਰੇ ਜ਼ਿੰਮੇਵਾਰ ਹੋਣਗੇ ਇਸ ਦੇ। ਇਹਨਾਂ ਦਾ ਸਖਤ ਤੇ ਸਖਤ ਕਾਰਵਾਈ ਕੀਤੀ ਜਾਵੇ, ਮੇਰੀ ਮੌਤ ਦੇ ਜ਼ਿੰਮੇਵਾਰ ਹੋਣਗੇ ਇਹ। ਅਤੇ ਮੇਰਾ ਪਰਿਵਾਰ ਦਾ ਇਹਦੇ ਵਿੱਚ ਕੋਈ ਲੈਣ ਦੇਣ ਨਹੀਂ ਹੈਗਾ, ਨਾ ਹੀ ਮੈਂ ਕੋਈ ਮੇਰੇ ਪਰਿਵਾਰ ਤੋਂ ਤੰਗ ਹਾਂ, ਇਹਨਾਂ ਤੋਂ ਮੈਂ ਤੰਗ ਹਾਂ।
ਵੀਰ ਸਿੰਘ ਜੀ, ਭੁੱਲਣਾ ਜੀ।
ਕਿਹੜਾ ਪਿੰਡ ਹੈ? ਕੱਲ੍ਹ ਤੁਹਾਡੇ ਬ੍ਰਦਰ ਨੇ ਜ਼ਹਿਰੀਲੀ ਚੀਜ਼ ਨਿਗਲੀ ਹੈ, ਉਹਦਾ ਕੀ ਕਾਰਨ ਰਿਹਾ?
ਕਾਰਨ ਬਸ ਸਟਾਫ ਦਾ ਹੀ ਸੀਗਾ ਜੀ ਇੱਥੇ ਆਪਣਾ ਬਖੋਰੇ ਕਲਾਂ ਜੀ, ਅਤੇ ਸਟਾਫ ਨਾਲ ਇਹਨਾਂ ਦੀ ਦੋ ਤਿੰਨ ਮਹੀਨੇ ਹੋ ਗਏ ਸਟਾਫ ਵੀ ਤੰਗ ਕਰ ਰਿਹਾ ਸੀ ਜੀ ਇਹਨਾਂ ਨੂੰ। ਜਥੇਬੰਦੀਆਂ ਬੁਲਾਈ ਉਹਨਾਂ ਨੇ ਬੇਮਤਲਬ ਹੀ ਇਹ ਤੋਂ ਚਾਰ ਸੌ ਪੰਜ ਸੌ ਬੱਚਿਆਂ ਦੇ ਵਿਚਾਲੇ ਪੂਰਾ ਇਕੱਠ ਕਰਕੇ ਇਹ ਤੋਂ ਮਾਫੀ ਮੰਗਵਾਈ ਅਤੇ ਦੋ ਤਿੰਨ ਮਹੀਨੇ ਤੋਂ ਇਹ ਬਹੁਤ ਜ਼ਿਆਦਾ ਅਪਸੈਟ ਚੱਲ ਰਹੇ ਸੀਗੇ। ਔਰ ਸਾਡੀ ਤਾਂ ਮਤਲਬ ਸਾਡਾ ਤਾਂ ਗੁਨਾਹਗਾਰ ਹੀ ਉਹ ਨੇ ਸਾਨੂੰ ਵੀ ਐਡੀ ਵੱਡੀ ਜਥੇਬੰਦੀਆਂ ਦੇ ਬੰਦੇ ਤੁਸੀਂ ਪ੍ਰਧਾਨ ਹੋ ਕੇ।
ਕਿੰਨੇ ਜਣੇ ਨੇ ਜੀ ਉਹ?
ਉਹ ਚਾਰ ਪੰਜ ਤਾਂ ਸਟਾਫ ਵਾਲੇ ਨੇ ਜੀ, ਚਾਰ ਤਾਂ ਇੱਕ ਪ੍ਰਧਾਨ ਹੈ ਆਪਣਾ ਬਲਵੀਰ ਜਥੇਬੰਦੀਆਂ ਦਾ ਜੀ, ਉਹ ਲੈ ਕੇ ਆਇਆ ਉੱਥੇ ਸਕੂਲ 'ਚ ਬਹੁਤ ਜ਼ਿਆਦਾ ਇਕੱਠ ਕੀਤਾ ਉਹਨਾਂ ਨੇ। ਉੱਥੇ ਇਕੱਠ ਦੇ ਵਿੱਚ ਮਾਫੀ ਮੰਗਵਾਈ ਬੱਚਿਆਂ ਦੇ ਸਾਹਮਣੇ, ਸਟਾਫ ਦੇ ਸਾਹਮਣੇ, ਇਹ ਆਪਣਾ ਫੀਲ ਕਰ ਗਏ ਅਤੇ ਉਹਨਾਂ ਦੇ ਕਾਰਨ ਹੀ ਇਹਨਾਂ ਨੂੰ ਆਤਮ ਹੱਤਿਆ ਕਰੀ ਹੈ।
ਪੁਲਿਸ ਨੇ ਕੋਈ ਕਾਰਵਾਈ ਕੀਤੀ ਹੈ ਹੁਣ ਤੱਕ?
ਕਾਰਵਾਈ ਮਤਲਬ ਪੁਲਿਸ ਦੀ ਚੱਲ ਰਹੀ ਹੈ ਜੀ, ਐਫ ਆਈ ਆਰ ਹੋ ਗਈ, ਉਹਨਾਂ ਦੇ ਨਾਂ ਦੇ ਰਜਿਸਟਰਡ ਹੋ ਗਈ, ਵੀਡੀਓ ਕਾਲ ਬਣਾ ਗਏ ਸੀ ਉਹ ਐਕਸਪਾਇਰ ਤੋਂ ਪਹਿਲਾਂ, ਤਾਂ ਉਹਨਾਂ ਨੇ ਨਾਂ ਰੱਖੇ ਰੱਖਤੇ ਸੀਗੇ ਉਹਨਾਂ ਦੇ ਸਾਰਿਆਂ ਦੇ।
ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਪੰਜਾਬ ਸਰਕਾਰ ਤੋਂ ਤਾਂ ਇਹੀ ਬੇਨਤੀ ਕਰਦੇ ਹਾਂ ਵੀ ਸਾਡੇ ਭਰਾ ਦੀ ਜਿਹੜੀ ਹੋਈ ਹੈ ਦੁਰਦਸ਼ਾ, ਉਹਨਾਂ ਦੇ ਕਾਰਨ ਹੀ ਹੋਈ ਹੈ ਔਰ ਉਹਨਾਂ 'ਤੇ ਕਾਰਵਾਈ ਕੀਤੀ ਜਾਵੇ।
ਸਖਤ ਤੋਂ ਸਖਤ।
ਔਰ ਅਸੀਂ ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਸਰਕਾਰ ਅੱਗੇ ਜੀ ਉਹ ਜਲਦੀ ਤੋਂ ਜਲਦੀ ਅਰੈਸਟ ਹੋਣ। ਅਸ ਨਹੀਂ ਅਸੀਂ ਸੰਸਕਾਰ ਨਹੀਂ ਕਰਦੇ ਜਦ ਤੱਕ ਉਹ ਅਰੈਸਟ ਨਹੀਂ ਹੁੰਦੇ। ਅਸੀਂ ਤਾਂ ਸਰਕਾਰ ਅੱਗੇ ਇਹ ਬੇਨਤੀ ਕਰ ਰਹੇ ਹਾਂ ਬਸ।
ਸਰ, ਕੱਲ੍ਹ ਇੱਕ ਐਫ ਆਈ ਆਰ ਦਰਜ ਹੋਈ ਹੈ, ਕਿਸ ਸੰਬੰਧ 'ਚ ਹੋਈ?
ਇਹ ਧਰਮਵੀਰ ਸਿੰਘ ਜਿਹੜਾ ਟੀਚਰ ਹੈਗਾ ਸੀਗਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬਖੋਰਾ, ਜਿਹੜਾ ਬਤੌਰ ਪ੍ਰਿੰਸੀਪਲ ਵੀ ਉੱਥੇ ਕੰਮ ਕਰਦਾ ਸੀ। ਇਹਦੀ ਕੱਲ੍ਹ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਵੀ ਇਹ ਪੁਆਇਜ਼ਨ ਲੈਣ ਕਰਕੇ ਸੰਜੀਵਨੀ ਹਸਪੀਟਲ ਧੋਣੇ ਹੈਗਾ। ਜਿਹੜੇ ਸਾਡੀ ਪੁਲਿਸ ਪਾਰਟੀ ਉੱਥੇ ਗਈ ਤਾਂ ਇਹਦਾ ਬਿਆਨ ਰਿਕਾਰਡ ਕੀਤਾ ਅਤੇ ਉਸ ਤੋਂ ਬਾਅਦ ਇਹਨੇ ਵੀਡੀਓ ਵੀ ਇੱਕ ਵਾਇਰਲ ਕੀਤੀ ਸੀ ਵੀ ਮੈਂ ਹਰਭਗਵਾਨ ਸਿੰਘ, ਸਤਵੰਤ ਸਿੰਘ ਆਲਮਪੁਰ, ਮੇਘਰਾਜ, ਵਿਨੋਦ ਕੁਮਾਰ ਅਤੇ ਇੱਕ ਬਲਬੀਰ ਸਿੰਘ ਹੈਗਾ ਇਹਨਾਂ ਦਾ ਪ੍ਰਧਾਨ ਆ ਡੀ ਟੀ ਐਫ ਦਾ, ਜਿਹੜੇ ਬਾਕੀ ਵੀ ਬੰਦੇ ਟੀਚਰ ਨੇ, ਵੀ ਇਹ ਮੈਨੂੰ ਤੰਗ ਪਰੇਸ਼ਾਨ ਕਰਦੇ ਸੀ ਅਤੇ ਮੇਰੇ 'ਤੇ ਦਬਾਅ ਪਾਉਂਦੇ ਸੀ ਵੀ ਜਿਹੜਾ ਮੈਂ ਇਹਨਾਂ ਤੋਂ ਦੁਖੀ ਹੋ ਕੇ ਇਹ ਆਤਮ ਹੱਤਿਆ ਕਰ ਰਿਹਾ। ਜਿਸ ਤੋਂ ਬਾਅਦ ਇਹਦੀ ਡੈਥ ਹੋ ਗਈ। ਫਿਰ ਇਹਦੀ ਘਰਵਾਲੀ ਰਣਜੀਤ ਕੌਰ ਦੇ ਬਿਆਨ 'ਤੇ ਅਸੀਂ ਐਫ ਆਈ ਆਰ ਨੰਬਰ ਇਕਹੱਤਰ ਅੰਡਰ ਸੈਕਸ਼ਨ ਇੱਕ ਸੌ ਅੱਠ ਬੀ ਐਨ ਐਸ ਥਾਣਾ ਮੂਨਕ ਦਰਜ ਰਜਿਸਟਰ ਕੀਤੀ ਹੈਗੀ ਹੈ। ਇਹਦਾ ਪੋਸਟਮਾਰਟਮ ਕਰਾਤਾ ਹੈਗਾ ਅਤੇ ਦੋਸ਼ੀਆਂ 'ਤੇ ਅਸੀਂ ਲਗਾਤਾਰ ਰੇਡ ਕਰ ਰਹੇ ਹਾਂ। ਇਹਨਾਂ ਨੂੰ ਜਲਦੀ ਅਰੈਸਟ ਕਰਕੇ ਅਤੇ ਇਹਨਾਂ ਦਾ ਚਲਾਨ ਪੇਸ਼ ਅਦਾਲਤ ਕਰਾਂਗੇ।